ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀਵਨ ਸਿੰਘ ਤਾਮਿਲ। ਜੀਵਨ ਸਿੰਘ ਤਾਮਿਲ ਕੌਣ ਹੈਗਾ ਤੇ ਕਿੱਥੋਂ ਇਹ ਉਮੀਦਵਾਰ ਹੈ ਤੇ ਇਹ ਜਿਹੜਾ ਖਾਲਸਾ ਰਾਜ ਦਾ, ਜਿਹਨੂੰ ਆਪਾਂ ਕਹਿ ਦਿੰਦੇ ਆਂਗੇ ਕਿ ਬੇਗਮਪੁਰਾ ਖਾਲਸਾ ਰਾਜ, ਉਹਦੇ ਸੰਕਲਪ ਨੂੰ ਲੈ ਕੇ ਚੱਲਿਆ ਹੋਇਆ ਇਹ ਬੰਦਾ, ਕਿ ਇਹਦਾ ਕੀ ਪਿਛੋਕੜ ਹੈ ਤੇ ਇਹ ਪਹਿਲਾਂ ਕੌਣ ਸੀ, ਇਹਦਾ ਨਾਮ ਕੀ ਸੀਗਾ ਤੇ ਹੁਣ ਇਹ ਮਤਲਬ ਜਿਹੜੇ ਇਸ ਸੰਕਲਪ ਦੇ ਨਾਲ ਨਾਲ ਉਮੀਦਵਾਰ ਕਿੱਥੋਂ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨ ਕੁਮਾਰ ਮਾਲਾ ਨਾਮ ਦਾ ਇੱਕ ਵਿਅਕਤੀ ਤਾਮਿਲਨਾਡੂ ਤੋਂ ਹੈਗਾ। ਇਹਨੇ ਅੰਮ੍ਰਿਤ ਛਕ ਕੇ ਜੀਵਨ ਸਿੰਘ ਤਾਮਿਲ ਦੇ ਨਾਮ ਦੇ ਉੱਪਰ ਇਹ ਸਿੰਘ ਸਜ ਗਿਆ ਤੇ ਉਸ ਤੋਂ ਬਾਅਦ ਦੋਸਤੋ ਇਹ ਹੁਸ਼ਿਆਰਪੁਰ ਤੋਂ ਹੁਣ ਕੈਂਡੀਡੇਟ ਹੈ ਔਰ ਬੇਗਮਪੁਰਾ ਜਿਹੜਾ ਕਿ ਸ਼੍ਰੋਮਣੀ ਭਗਤ ਰਵਿਦਾਸ ਜੀ, ਉਹਨਾਂ ਦਾ ਜਿਹੜਾ ਬੇਗਮਪੁਰੇ ਰਾਜ ਦਾ ਸੰਕਲਪ ਸੀਗਾ, ਉਸ ਸੰਕਲਪ ਨੂੰ ਲੈ ਕੇ ਇਹ ਚੱਲਿਆ ਹੋਇਆ ਤੇ ਹੁਸ਼ਿਆਰਪੁਰ ਤੋਂ ਇਹ ਉਮੀਦਵਾਰ ਆ। ਦੋਸਤੋ, ਮੈਂ ਬੇਨਤੀਆਂ ਤੁਹਾਨੂੰ ਪਹਿਲਾਂ ਵੀ ਕੀਤੀਆਂ ਸੀਗੀਆਂ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇਲੈਕਸ਼ਨ ਲੜਨ ਵਾਲਾ ਮਾਮਲਾ ਗਾ, ਉਹਦੇ ਨਾਲ ਹੁਣ ਇੱਕ ਲਹਿਰ ਬਣੀ ਆ, ਇੱਕ ਗੱਲ ਚੱਲੀ ਹੈ, 99 ਤੋਂ ਬਾਅਦ ਇੱਕ ਗੱਲ ਚੱਲੀ ਹੈ। ਉਸ ਗੱਲ ਦੇ ਨਾਲ ਆਪਾਂ ਉਹਨੂੰ ਗੱਲ ਨੂੰ ਅੱਗੇ ਵਧਾਈਏ ਤਾਂ ਕਿ ਵਿਅਕਤੀਗਤ ਤੌਰ ਤੇ ਜਿਹੜੇ ਲੋਕ ਖਾਲਸਾ ਨੂੰ ਪਰਨਾਏ ਹੋਏ ਨੇ ਜਾਂ ਖਾਲਸਾ ਰਾਜ ਨੂੰ ਪਰਨਾਏ ਹੋਏ ਨੇ ਜਾਂ ਸਿੱਖੀ ਨੂੰ ਪਰਨਾਏ ਹੋਏ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਆਪਣਾ ਜਿਤਾਉਣ ਦਾ ਫਰਜ਼ ਬਣਦਾ। ਲੋਕ ਸਭਾ ਦੇ ਵਿੱਚ ਉਹਨਾਂ ਆਵਾਜ਼ਾਂ ਨੂੰ ਪਹੁੰਚਾਈਏ, ਕਿਉਂਕਿ ਸਾਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਨੂੰ ਆਪਾਂ ਦੇਖ ਚੁੱਕੇ ਆ। ਫਿਰ ਆਪਾਂ ਗਲਤੀ ਤੇ ਗਲਤੀ ਕਰਦੇ ਆ, ਜਦੋਂ ਫਿਰ ਗਲਤੀ ਹੋ ਜਾਂਦੀ ਆ, ਉਦੋਂ ਬਾਅਦ ਫਿਰ ਪਛਤਾਉਂਦੇ ਆ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਫਿਰ ਆਪਾਂ। ਕਿਉਂਕਿ ਹੁਣ ਪਿਛਲੀ 2022 ਦੇ ਵਿੱਚ ਜਿਹੜੀ ਆਪਾਂ ਨੇ ਸਰਕਾਰ ਬਣਾਈ, ਉਹਦਾ ਜੋ ਹਾਲ ਹੈਗਾ ਉਹ ਤੁਹਾਡੇ ਸਾਹਮਣੇ ਆ। ਉਸੇ ਸਰਕਾਰ ਵੱਲੋਂ ਹੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਜਿਸ ਕਾਰਨ ਕਰਕੇ ਇਹ ਹਾਲਤ ਪੈਦਾ ਹੋਏ ਨੇ। ਸੋ ਇਸ ਕਰਕੇ ਇਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਪਰਖ ਚੁੱਕੇ ਆ ਤੇ ਹੁਣ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਹਨੇਰੀ ਚੱਲੀ ਆ, ਲੋਕਾਂ ਦਾ ਇੱਕ ਲਹਿਰ ਚੱਲੀ ਆ। ਮੈਂ ਜਿਵੇਂ ਕੱਲ੍ਹ ਵੀ ਗੱਲ ਕਹੀ ਸੀਗੀ ਕਿ ਜਦੋਂ ਦਰਿਆ ਵਗਦੇ ਨੇ, ਆਪਣਾ ਰਸਤਾ ਆਪ ਬਣਾ ਲੈਂਦੇ ਨੇ ਤੇ ਰਸਤਾ ਬਣਾਉਂਦੇ ਬਣਾਉਂਦੇ ਜਦੋਂ ਦਰਿਆ ਆਪਦੇ ਕੰਢਿਆਂ ਨੂੰ ਪਾਰ ਕਰ ਲੈਂਦੇ ਨੇ ਤਾਂ ਅੱਗੇ ਵੀ ਉਹ ਆਲੇ ਦੁਆਲੇ ਫਿਰ ਜਿਹੜਾ ਹੈਗਾ ਆਪਣਾ ਮਾਰ ਕਰਦੇ ਨੇ ਜਾਂ ਅਸਰ ਪਾਉਂਦੇ ਨੇ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਲੈਕਸ਼ਨ ਹੈ, ਜਿਹੜਾ ਉਹਨਾਂ ਦਾ ਖਡੂਰ ਸਾਹਿਬ ਤੋਂ ਚੱਲਿਆ ਹੋਇਆ ਲਹਿਰ ਚੱਲੀ ਹੋਈ, ਉੱਥੋਂ ਤੋਂ ਜਿਹੜਾ ਉਹਨਾਂ ਦਾ ਵਗਦਾ ਦਰਿਆ ਗਾ, ਉਹ ਉਹਨਾਂ ਕੰਢਿਆਂ ਨੂੰ ਤੋੜ ਕੇ ਆਲੇ ਦੁਆਲੇ ਸੰਗਰੂਰ ਤੱਕ, ਬਠਿੰਡੇ ਤੱਕ, ਜਿਹੜੀ ਮਾਰ ਕਰ ਰਿਹਾਗਾ, ਉਹਦੇ ਨਾਲ ਨਾਲ ਦੋਸਤੋ ਜਿਹੜੇ ਵੀ ਕੈਂਡੀਡੇਟ ਦੀ ਕੋਈ ਆਪਣੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਨਾਲ ਮਿਲਦੀ ਜੁਲਦੀ ਗੱਲ ਹੈਗੀ, ਉਸੇ ਦੇ ਵਿੱਚੋਂ ਹੁਸ਼ਿਆਰਪੁਰ ਤੋਂ ਆ ਜਾਂਦੇ ਨੇਗੇ ਇਹ ਜਿਹੜੇ ਜੀਵਨ ਸਿੰਘ ਤਾਮਿਲ। ਦੋਸਤੋ, ਇਸੇ ਤਰ੍ਹਾਂ ਜਿਹੜੀ ਮੈਂ ਕੱਲ ਗੱਲ ਕੀਤੀ ਸੀ ਫਰੀਦਕੋਟ ਤੋਂ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀਗਾ, ਉਹ ਆ ਜਾਂਦੇ ਨੇ ਤੇ ਉਹਨਾਂ ਦੀ ਵੀ ਸਾਨੂੰ ਜਿੱਤ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ, ਕਿਉਂਕਿ ਦੋਸਤੋ ਭਾਈ ਬੇਅੰਤ ਸਿੰਘ ਦੇ ਮੁਕਾਬਲੇ ਦੀ ਕੁਰਬਾਨੀ ਕੋਈ ਹੋ ਨਹੀਂ ਸਕਦੀ। ਹਾਂ ਠੀਕ ਹੈ, ਜਿਹੜੇ ਨਾਲ ਸ਼ਹੀਦ ਭਾਈ ਕੇਹਰ ਸਿੰਘ, ਅਮਰ ਸ਼ਹੀਦ ਭਾਈ ਸਤਵੰਤ ਸਿੰਘ, ਸੁੱਖਾ ਜਿੰਦਾ, ਹੋਰ ਅਨੇਕਾਂ ਮਤਲਬ ਹੋਣੇ, ਪਰ ਇਸ ਚੋਣ ਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ, ਸਾਰੇ ਕੈਂਡੀਡੇਟਾਂ ਦੇ ਨਾਲੋਂ ਜੇਕਰ ਕੋਈ ਵੱਡੀ ਕੁਰਬਾਨੀ ਪਰਿਵਾਰ ਦਾ ਬੰਦਾ, ਕਿਉਂਕਿ ਬਿਮਲ ਕੌਰ ਖਾਲਸਾ ਉਹਦੀ ਮਾਂ, ਜਿਹਨੇ ਮੂੰਹ ਦੇ ਉੱਤੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਇਹ ਕਿਹਾ ਸੀਗਾ ਕਿ ਇਹ ਕਾਤਲ ਹੈ ਸਿੱਖ ਕੌਮ ਦਾ, ਇਹ ਕਾਤਲ ਹੈ ਦਿੱਲੀ ਦੇ ਵਿੱਚ ਲੋਕਾਂ ਨੂੰ ਸੜਕਾਂ ਤੇ ਦੌੜਾ ਦੌੜਾ ਕੇ ਮਾਰਨ ਵਾਲਾ ਰਾਜੀਵ ਗਾਂਧੀ ਨੂੰ, ਉਹਦੇ ਮੂੰਹ ਦੇ ਉੱਪਰ ਇਹ ਗੱਲ ਕਹਿਣ ਵਾਲੀ ਸ਼ੇਰਨੀ ਦਾ ਪੁੱਤਰ ਹੈਗਾ। ਸੋ ਦੋਸਤੋ, ਉਹਨਾਂ ਨੂੰ ਜਿਤਾਉਣਾ ਸਾਡਾ ਫਰਜ਼ ਬਣਦਾ। ਮੈਂ ਬਾਰ-ਬਾਰ ਕਹਿਣਾ ਹੁੰਦਾ, ਦੇਖੋ ਕੋਈ ਵੀ ਬੰਦਾ ਕਿੱਥੇ ਵੀ ਕੋਈ ਆਪਣਾ ਕੰਮ ਕਰ ਸਕਦਾਗਾ, ਕੋਈ ਕਿਸੇ ਖੇਤਰ ਦੇ ਵਿੱਚ, ਕੋਈ ਕਿਸੇ ਖੇਤਰ ਦੇ ਵਿੱਚ। ਅਗਰ ਅਸੀਂ ਕਿਸੇ ਪਲੇਟਫਾਰਮ ਤੇ ਬੋਲ ਸਕਦੇ ਹਾਂ ਤਾਂ ਬੋਲ ਕੇ ਹਿੱਸਾ ਪਾਓ। ਜੇ ਕੋਈ ਉੱਥੇ ਗਰਾਊਂਡ ਲੈਵਲ ਤੇ ਜਾ ਕੇ ਹਿੱਸਾ ਪਾ ਸਕਦਾਗਾ, ਜਾ ਕੇ ਪਾਓ। ਜਿਹਦੇ ਕਿਸੇ ਦੇ ਰਿਸ਼ਤੇਦਾਰ ਨੇ, ਰਿਸ਼ਤੇਦਾਰਾਂ ਨੂੰ ਕਹੋ। ਜਿਹਦੇ ਕੋਈ ਬਾਹਰ ਰਿਸ਼ਤੇਦਾਰ ਭੈਣ ਭਾਈ ਪੁੱਤਰ ਨੇ, ਉਹਨਾਂ ਨੂੰ ਕਹੋ ਕਿ ਉਹ ਆਪਣਾ ਯੋਗਦਾਨ ਪਾਉਣ। ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜੇਕਰ ਵਕਤ ਦੇ ਉੱਪਰ ਅਸੀਂ ਆਪਣਾ ਬਣਦਾ ਯੋਗਦਾਨ ਨਾ ਪਾਈਏ। ਬਿਨਾਂ ਵਕਤ ਤੋਂ ਜਦੋਂ ਕੋਈ ਟਾਈਮ ਹੀ ਨਹੀਂ ਹੁੰਦਾ, ਉਦੋਂ ਆਪਾਂ ਬਿਨਾਂ ਮਤਲਬ ਤੋਂ ਗੱਲਾਂ ਕਰੀ ਜਾਂਦੇ ਹਾਂ, ਵੱਡੀਆਂ ਵੱਡੀਆਂ ਕੁਰਬਾਨੀ ਦੀਆਂ ਗੱਲਾਂ ਕਰਦੇ ਹਾਂ, ਸਿੱਖੀ ਦੀਆਂ ਗੱਲਾਂ ਕਰਦੇ ਹਾਂ। ਪਰ ਦੋਸਤੋ ਅਸਲ ਦੇ ਵਿੱਚ ਜਦੋਂ ਮੌਕਾ ਹੁੰਦਾ, ਸਮਾਂ ਹੁੰਦਾ, ਉਦੋਂ ਸਾਨੂੰ ਇਹਨਾਂ ਮਤਲਬ ਸੰਘਰਸ਼ਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਕਿ ਦੋਸਤੋ, ਕੱਲ ਫਰੀਦਕੋਟ ਵਾਲੇ ਦੀ ਨਾਲ ਗੱਲ ਕੀਤੀ ਸੀ, ਅੱਜ ਤੁਹਾਡੇ ਨਾਲ ਹੁਸ਼ਿਆਰਪੁਰ ਵਾਲੇ ਜੀਵਨ ਸਿੰਘ ਤਾਮਿਲ ਦੀ ਜੋ ਮੈਂ ਗੱਲ ਕੀਤੀ ਆ, ਜ਼ਰੂਰ ਉਸ ਦਾ ਤੁਸੀਂ ਸਮਰਥਨ ਕਰਕੇ ਉਹਨੂੰ ਜਿਤਾਉਣ ਦੇ ਵਿੱਚ ਹਿੱਸਾ ਪਾਓ। ਇਹ ਬੇਨਤੀਆਂ ਨੇ ਅੱਜ ਦੀਆਂ। ਤੇ ਉਦੋਂ ਬਾਅਦ ਦੋਸਤੋ ਇੱਕ ਆਪਾਂ ਜਿਹੜਾ ਆਪਣਾ ਧੰਨਵਾਦ ਵਾਲਾ ਹੈਗਾ, ਉਹ ਆਪਾਂ ਧੰਨਵਾਦ ਕਰ ਦਈਏ ਜਿਹੜੇ ਜਿਹੜੇ ਵੀਰ ਆਪਣੇ।
ਮੈਂ 1 ਮਿੰਟ ਲਈ ਦੋਸਤੋ ਵੇਟ ਕਰਨਾ ਪੈ ਜਾ ਨਾ। ਜਸਮਿੰਦਰ ਸੈਣੀ, ਵਾਹਿਗੁਰੂ ਜੀ ਮਿਹਰ ਕਰਨ, ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਵੀਡੀਓ ਦੇ ਉੱਪਰ ਹੈ। ਤੇ ਗੁਰਦੇਵ ਸਿੰਘ, ਇਹ ਵਾਹਿਗੁਰੂ ਜੀ, ਵਾਹਿਗੁਰੂ ਜੀ ਮਿਹਰ ਕਰਨਾ ਜੀ। ਦਰਸ਼ਨ ਸਿੰਘ ਗਿੱਲ, ਵਾਹਿਗੁਰੂ ਜੀ ਕਿਰਪਾ ਕਰਨਗੇ। ਮੇਜਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖਦੇ ਨੇ। ਹਰਭਜਨ ਸਿੰਘ ਬਿੱਟੂ, ਬਹੁਤ ਵਧੀਆ ਜੀ। ਸਤਨਾਮ ਸਿੰਘ ਵਾਹਿਗੁਰੂ ਜੀ ਲਿਖਦੇ ਨੇ। ਲਖਬੀਰ ਬਾਠ ਵਾਹਿਗੁਰੂ ਜੀ ਲਿਖਦੇ ਨੇ। ਸੁਖਵਿੰਦਰਜੀਤ ਸਿੰਘ ਵਾਹਿਗੁਰੂ ਜੀ ਲਿਖਦੇ ਨੇ। ਕਿਰਪਾਲ ਸਿੰਘ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖਦੇ ਨੇ। ਦੋਸਤੋ, ਇਹਨਾਂ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤੁਹਾਡਾ ਵੀ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।